ਜਦੋਂ ਅਮਰ ਸਿੰਘ ਚਮਕੀਲਾ ਅਮ, ਕੈਨੇਡਾ ਦੇ ਟੂਰ ਤੇ ਗਿਆ ਤਾਂ ਨਾਲ ਬੰਬੇ ਦੇ ਵੀ ਕੁਝ ਗਏ ਸੀ, ਜਿਨ੍ਹਾਂ 'ਚ ਸ੍ਰੀ ਦੇਵੀ ਵੀ ਗਈ ਸੀਗੀ। ਤੇ ਜਦੋਂ ਇਹ ਅਮ, ਅਮਰ ਸਿੰਘ ਚਮਕੀਲਾ ਹੁਣ ਆਪਣੇ ਕੰਮ ਦਾ ਮਾਸਟਰ ਸੀ, ਡਿਵੋਟਡ ਟੂ ਸਿੰਗਿੰਗ ਸੀ ਉਹ ਉਹ ਉਹਨੂੰ ਇਹ ਤਾਂ ਪਤਾ ਨਹੀਂ ਸੀ ਵੀ ਇਹ ਸ਼੍ਰੀ ਦੇਵੀ ਆ, ਕਿਉਂਕਿ ਉਹ ਤੇ ਉੱਥੇ ਸ੍ਰੀ ਦੇਵੀ ਜਦ ਆਈ, ਪੁੱਛ ਕੁਦਰਤੀ ਪੁੱਛ ਬੈਠਾ, ਕਹਿੰਦਾ ਜੀ ਤੁਸੀਂ ਨਗੀਨਾ 'ਚ ਕੰਮ ਕੀਤਾ ਹੋਇਆ?
ਹੂੰ।
ਹਾਂ, ਉਹ ਅਗਲੀ ਜਲ ਗਈ, ਉਹਨੇ ਦੇਖਿਆ ਵੀ ਐਡੀ ਬੜੀ ਮੈਂ ਸਟਾਰ ਆ ਤੇ ਮੈਨੂੰ ਨਹੀਂ ਜਾਣਦਾ ਹੈਗਾ।
ਅੱਛਾ ਜੀ।
ਹੂੰ।
ਹੁਣ ਉਹਨੂੰ ਕੀ ਪਤਾ ਦੀ ਪੰਜਾਬ ਦਾ ਸੁਪਰਸਟਾਰ ਆ ਇਹ। ਚਲੋ ਉੱਥੇ ਪਹਿਲੀ ਜਿਹੜੀ ਐਂਟਰੀ ਸੀਗੀ ਇਹਨਾਂ ਦੀ ਅਮ, ਫਿਲਮਾਂ ਫਿਲਮਾਂ ਵਾਲਿਆਂ ਦੀ ਸੀਗੀ, ਤਾੜੀਆਂ ਤੁੜੀਆਂ ਵੱਜ- ਜਦੋਂ ਫਿਰ ਅਮਰ ਸਿੰਘ ਚਮਕੀਲੇ ਦੀ ਐਂਟਰੀ ਹੋਈ, ਜਦ ਦਸ ਮਿੰਟ ਤਾੜੀਆਂ ਨਹੀਂ ਵੱਜਣ ਤੋਂ ਹਟੀਆਂ, ਉਹਦਾ ਅੱਖਾਂ ਤਾਂ ਉਹਨੂੰ ਉਦੋਂ ਖੁੱਲੀਆਂ ਵੀ ਹੈ ਸਟਾਰ ਤਾਂ ਇਹ ਆ, ਮੈਂ ਤਾਂ ਉਹੀ ਹੋਰ ਦੇ ਭ- ਭੁਲੇਖੇ ਦੇ ਵਿੱਚ ਰਹੀ। ਤੇ ਫਿਰ ਜਦ ਉਹ ਗੀਤ ਦਾ ਜਦੋਂ ਤੀਜੀ ਵਾਰ ਅ, ਫਰਮਾਇਸ਼ ਕੀਤੀ, ਪਹਿਲੇ ਲਲਕਾਰੇ ਨਾਲ ਮੈਂ- ਮੈਂ ਡਰ- ਸ਼੍ਰੀ ਦੇਵੀ ਅਮਰ ਸਿੰਘ ਚਮਕੀਲੇ ਨਾਲ ਨੱਚਣ ਲੱਗ ਗਈ ਆ ਕੇ ਉੱਥੇ।
ਹੂੰ।
ਫਿਰ ਇਹਨੇ ਅ, ਅਮਰ ਸਿੰਘ ਚਮਕੀਲੇ ਨੂੰ ਕਿਹਾ ਵੀ ਚਮਕੀਲੇ ਤੂੰ ਹਿੰਦੀ ਫਿਲਮ ਬਣਾ, ਮੈਂ ਤੇਰੇ ਨਾਲ ਹੀਰੋਇਨ ਦਾ ਰੋਲ ਕਰੂੰ। ਉਹ ਕਹਿੰਦੀ ਕੋਈ ਗੱਲ ਨਹੀਂ ਵੀ ਮੈਂ ਤੈਨੂੰ ਇੱਕ ਮਹੀਨੇ ਦੀ ਟ੍ਰੇਨਿੰਗ ਦਵਾ ਦੂੰ। ਕਹਿੰਦਾ ਇੱਕ ਮਹੀਨੇ ਦੇ ਵਿੱਚ ਤਾਂ ਮੇਰਾ ਦਸ ਲੱਖ ਦਾ ਨੁਕਸਾਨ ਹੋ ਜਾਊਗਾ, ਕਹਿੰਦਾ ਵੀ ਮੈਂ ਮੈਂ ਇੰਨਾ ਬਿਜੀ ਸ਼ਡਿਊਲ ਹੈਗਾ।
ਹੂੰ।
ਕਹਿੰਦਾ ਤੁਸੀਂ ਪੰਜਾਬੀ ਬੋਲ ਪਾਓ? ਕਹਿੰਦੀ ਮੈਂ ਪੰਜਾਬੀ। ਕਹਿੰਦਾ ਆਪਾਂ ਚਲੋ ਪੰਜਾਬੀ ਫਿਲਮ ਬਣਾ ਲੈਂਦੇ ਹਾਂ। ਫਿਰ ਪੰਜਾਬੀ ਫਿਲਮ ਤੈਅ ਵੀ ਹੋ ਗਈ ਸੀ, ਨਾਨਕੇ ਫਿਲਮ ਬਣਾਉਣੀ ਸੀ, ਇਹਦੇ ਨਾਲ ਮੰਨ ਗਈ ਸੀ। ਕਹਿੰਦੀ ਮੈਂ ਤੇਰੇ ਨਾਲ ਫ੍ਰੀ ਕੰਮ ਕਰੂੰਗੀ ਵੀ ਤੂੰ ਐਡਾ ਸਟਾਰ ਹੈਗਾ।
ਹੂੰ।
ਜਦੋਂ ਜਿੰਨੇ ਵੀ ਆਟੋਗ੍ਰਾਫ ਸੀ, ਜੇ ਦਸ ਬੰਦੇ ਸ੍ਰੀ ਦੇਵੀ ਤੋਂ ਆਟੋਗ੍ਰਾਫ ਲੈਂਦੇ ਸੀ ਤਾਂ ਵੀਹ ਬੰਦੇ ਚਮਕੀਲੇ ਤੋਂ ਲੈਂਦੇ ਸੀਗੇ।
ਹੂੰ।
ਹੂੰ।